ਮੰਮੀ, ਗੋਭੀ ਤੇ ਬੜੀ ਸੋਹਣੀ ਆ।
ਲੈ ਜਾ, ਜਿਹੜੇ ਪਸੰਦ ਫੁੱਲ ਵੱਢ ਲਾ।
ਚੱਲ ਹੁਣ ਲਵਲੀ ਨੂੰ ਕਹਿ ਕੇ ਨਾ ਇੱਥੇ ਭਿੰਡੀਆਂ ਭੁੰਡੀਆਂ ਲਵਾ ਲਿਓ ਗੇਤੀਆਂ।
ਹੈਂ ਹਾਂ। ਹਾਂ, ਨਹੀਂ ਚਾਹੀਦੀਆਂ ਨੇ। ਉਹ ਨਾ ਉਧਰੋਂ ਗੁੱਟਦੇ ਆ ਥਾਂ ਥੋੜਾ ਜਿਹਾ ਵਿੱਚੋਂ ਵਿੱਚੋਂ।
ਆਹੋ।
ਚੱਲ ਲਿਆ ਮੈਨੂੰ ਫੜਾ ਤੇ ਤੂੰ ਹੋਰ ਲੈ।
ਚੱਲ ਬੜੇ ਆ ਦੋ।
ਉਹ ਧਨੀਆ ਵੀ ਤੋੜ ਲਾ ਨਾ। ਆਹ ਨਾ ਮਟਰ ਨਹੀਂ ਲੱਗੇ।
ਚੱਲ ਬੜਾ ਵਾ ਇੰਨਾ ਕੀ, ਮੁੜ ਕੇ ਸੁੱਕ ਜਾਂਦਾ।
ਵੇਖ ਲੈ ਜੇ ਉਹ ਲੈਣਾ ਲੈ ਲਾ।
ਨਹੀਂ, ਸੁੱਕ ਜਾਂਦਾ ਮੁੜ ਕੇ।
ਚੱਲ ਨਾ ਹੋ ਤੇ ਫਿਰ ਲਵਲੀ ਦੇ ਹੱਥ ਘੱਲੂੰਗੀ।
ਆਇਓ ਤੁਸੀਂ ਦੋਵੇਂ ਜਾਣੇ ਤੇ ਨਾਲੇ ਲੈ ਆਇਓ।
ਨਹੀਂ, ਆਵਾਂਗੇ ਆਵਾਂਗੇ, ਧੁੱਪ ਲੱਗੀ ਪਰ ਤੇਜ਼। ਲੈ ਲਫਾਫਾ ਤੇ ਪਾ ਲਾ ਵਿੱਚ। ਆ ਲੈ ਪੁੱਤ, ਪਾ ਲਾ।
ਮੰਮੀ, ਆਹ ਲਿਫਾਫਾ ਕਹਿਣ ਡਏ ਸੀ, ਆਹ ਕੀ ਆ ਵਿੱਚ?
ਹਾਂ। ਨਹੀਂ, ਇਹ ਤੇ ਪ੍ਰਾਹੁਣੇ ਦਾ ਸੂਟ ਵਾ ਵਿੱਚ, ਉਹ ਵਿੱਚ ਚੇਤਾ ਭੁੱਲ ਗਿਆ। ਉਹ ਤੇਰਾ ਲਿਆਈ ਤੇ ਉਹਦਾ ਮੈਂ ਛੱਡ ਆਈ ਉੱਥੇ ਹੀ।
ਅੱਛਾ।
ਆ ਦੇ ਪਾ ਲਾ।
ਆਹ ਉਦੋਂ ਦੋਵੇਂ ਲਏ ਸੀ ਨਾ ਮੰਮੀ ਨੇ।
ਆਹੋ।
ਬੜਾ ਸੋਹਣਾ ਰੰਗ ਲਿਆ ਵਾ।
ਆਹੋ, ਉਹ ਵੀ ਚੰਗਾ ਆ, ਚਿੱਟਾ
ਆਹ ਚੱਲ ਵਧੀਆ ਵਾ।
ਆਹ ਚੱਲ ਗਰਮੀਆਂ ਦੇ ਵਿੱਚ ਸਵਾ ਲੈਣਗੇ ਆਪੇ।
ਪਜਾਮਾ ਕਮੀਜ਼ ਵੀ। ਆਹੋ। ਤਾਂ ਗੋਭੀ ਪਾ ਲਾ ਹੁਣ ਤੂੰ। ਹੈਂ।
ਤੇ ਚੱਲ ਜਾਣਾ ਵਾ ਤੁਸੀਂ?
ਮੈਂ ਲਵਲੀ ਚੱਲ ਜਾਣਾ, ਤੈਨੂੰ ਪਤਾ ਹੀ ਆ ਫਿਰ ਵੀ ਘਰ ਦਾ ਨਹੀਂ ਸਰਦਾ।
ਆ ਜਾਈਏ। ਪਤਾ ਹਨੇਰਾ ਹੋਣ ਡਿਆ ਵਾ, ਪਾ ਲਾ ਵਿੱਚ।
ਆਹ 4 ਤੇ ਵੱਜ ਗਏ, ਮੇਰਾ ਇਰਾਦਾ ਫਿਰ ਬੱਸ ਬੁੱਸ ਨਾ ਲੇਟ ਹੋ ਜੇ ਫਿਰ।
ਆਹੋ, ਤੇ ਲਵਲੀ ਤੂੰ ਪੈਸੇ ਦੇ ਹਨ ਥੋੜੇ ਬਹੁਤੇ ਤੇ ਮੱਝ ਦਾ ਪਤਾ ਕਰਨ ਜਾ ਕੇ।
ਅੱਛਾ, ਮਹੀਂ ਲੈਣੀ ਆ ਤੁਸੀਂ?
ਆ ਮੱਝ ਲੈਣੀ ਉਹਨੇ ਹੁਣ।
ਅੱਛਾ ਅੱਛਾ।
ਤੇ ਜੇ ਜਿੱਦਣ ਲੱਲੇਗੀ, ਜਿੰਨੇ ਪੈਸੇ ਪੈਣਗੇ ਨਾ, ਤੇ ਸਾਨੂੰ ਫਿਰ ਫੋਨ ਤਾਂ ਕਰਦੀ ਤੇ ਲਵਲੀ ਤੈਨੂੰ ਜਾ ਕੇ ਦੇ ਆਊਗਾ।
ਤੇ 20,000 ਹੈਗਾ ਭੈਣ ਫਿਰ ਘਰ, ਤੇ ਜੇ ਖੜਨਾ ਵਾ ਤੂੰ ਤੇ ਉਹ ਲੈ ਜਾ, ਤੇ ਜਿੱਦਾਂ ਤੁਸੀਂ ਕਰ ਲਓਗੇ ਨਾ ਜਿੱਦਣ, ਤੇ ਮੈਨੂੰ ਫੋਨ ਕਰ ਦਿਓ, ਮੈਂ ਉੱਥੇ ਆ ਜਾਊਂਗਾ ਲੈ ਕੇ ਪੈਸੇ।
ਉਹ ਦੇ ਦੇ।
ਤੇ ਨਹੀਂ ਤੇ ਲਵਲੀ ਤੂੰ ਏਦਾਂ ਕਰੀ ਹਾਂ, ਮੱਝ ਵੇਖ ਲੈਂਦੇ ਤੇਰੇ ਭਾਜੀ ਤੇ ਤੂੰ ਸਾਰੇ ਪੈਸੇ ਉਦਣ ਹੀ ਲੈ ਆਵੀਂ।
ਉਹ ਚੱਲ 20,000 ਲੈ ਜਾ, ਕੁਛ ਨਹੀਂ ਹੁੰਦਾ।
ਤੇ ਪੁੱਤ ਵਰਤੇ ਜਾਣੇ ਆ, ਲੈ ਜਾ।
ਚੱਲ ਠੀਕ ਆ।
ਜਿੰਨੇ ਦਿੰਦਾ ਵਾ, ਜਾ ਪੁੱਤ ਲਿਆ, ਜਾ ਹੋ ਜਾਏਗਾ।
ਆਹ ਮੈਂ ਲਿਆਉਣਾ ਵਾ।
ਮਾਪਿਆਂ ਦੇ ਘਰ ਜੋ ਮਿਲ ਜੇ ਲਾਏ ਦਾ ਹੁੰਦਾ ਵਾ।
ਹੈ ਤੇ ਏਦਾਂ ਹੀ ਆ, ਤੇ ਪਰ ਤੁਹਾਨੂੰ ਵੀ ਤੰਗੀ ਮੈਂ ਦਿੰਨੀ ਆ।
ਆਹੋ। ਕੋਈ ਗੱਲ ਹੀ ਨੀ ਗੀ।
ਕਿੰਨਾ ਕੁ ਚਿਰ ਦਓਗੇ ਤੁਸੀਂ ਮੈਨੂੰ ਏਦਾਂ?
ਤੇਰੇ ਪੈਰਾਂ ਪਿੱਛੇ ਰੱਬ ਨੇ ਸਾਨੂੰ ਖਨੀ ਕਿੰਨਾ ਕੁ ਦੇਣਾ ਵਾ। ਆ ਦੇ ਪੁੱਤ ਪੈਸੇ।
ਆਹ ਲੈ।
ਕਿੰਨਾ, 20 ਆ ਨਾ?
ਆਹੋ, 20 ਆ।
ਲੈ 20, ਤੇ ਜਿੰਨੇ ਦੇ ਆਊਗਾ ਫੋਨ ਕਰਦੀ ਤੇ ਮੈਂ ਉਸੇ ਵੇਲੇ ਇਹਨੂੰ ਘੱਲ ਦੂੰਗੀ।
ਚੱਲ ਮੈਂ ਤਾਂ ਹੁਣ ਇਹ ਆਨੀ ਆ ਵੀ ਮੇਰੇ ਵੀਰ ਨੂੰ ਨੌਕਰੀ ਮਿਲ ਜੇ ਤੇ ਫਿਰ ਮੈਂ ਆਪ ਚੀਜ਼ਾਂ ਮੰਗ ਲਿਆ ਕਰਨੀਆਂ ਇਹਦੇ ਕੋਲ ਵੀ ਵੀਰ ਮੈਨੂੰ ਆਹ
ਹਾਂ। ਹਾਂ।
ਓਏ ਆਹੋ ਚੱਲ ਮਿਲ ਜੂਗੀ ਨੌਕਰੀ ਵੀ, ਹੁਣ ਕੋਸ਼ਿਸ਼ ਤੇ ਰਹੇ ਆ ਕਰਨ।
ਚੀਜ਼ ਲੈ ਕੇ ਦੇ ਹੁਣ। ਤੇ ਮੈਨੂੰ ਹੁਣ ਤੂੰ ਚੜਾਇਆ ਅੱਡੇ ਤੇ, ਤੇ ਮੰਮੀ ਦਾ ਧਿਆਨ ਰੱਖਿਆ ਕਰ ਚੰਗਾ।
ਕੋਈ ਨੀ, ਮੈਂ ਚੜ੍ਹਾ ਆਉਣਾ।
ਆਹ, ਹਨੇਰਾ ਨਾ ਹੋ ਜੇ, ਤੂੰ ਦਵਾ ਵੀ ਚੱਲ ਜਾ ਕਿ ਬੱਚਿਆਂ ਦੀ ਰੋਟੀ ਜਾ ਕੇ ਪਕਾਉਣੀ ਅਜੇ।
ਉਹ ਭਾਜੀ ਨੂੰ ਫੋਨ ਕਰ ਦੇਣਾ ਸੀ, ਮੈਨੂੰ ਗਾੜੀਆਂ ਲੈ ਜਾਂਦੇ ਆਣ ਕੇ।
ਚੱਲ ਕੋਈ ਨਹੀਂ ਕਰਦੀ, ਤੂੰ ਕਰਦੇ ਹਾਂ, ਤੇਰੇ ਕੋਲ ਹੈਗਾ, ਮੇਰੇ ਕੋਲ ਤਾਂ ਫੋਨ ਹੈ ਨਹੀਂਗਾ।
ਕੋਈ ਨੀ, ਤੁਹਾਨੂੰ ਮੈਂ ਚੜਾ ਕੇ ਤੇ ਫਿਰ ਫੋਨ ਕਰ ਦਿੰਦਾ ਉਹਨਾਂ ਨੂੰ।
ਚੱਲ ਠੀਕ ਆ।
ਆਹੋ।
ਚੰਗਾ ਮੰਮੀ,
ਆ ਜਾਓ।
ਹਾਂ, ਚੰਗਾ ਪੁੱਤ।
ਧਿਆਨ ਰੱਖਿਓ ਆਪਣਾ, ਦਵਾਈ ਦਵਾਈ ਟਾਈਮ ਨਾਲ ਖਾਈ ਜਾਇਓ।
ਕੋਈ ਧਿਆਨ ਧਿਆਨ ਪੁੱਤ। ਏਦਾਂ ਤੂੰ ਆਉਂਦੀ ਜਾਂਦੀ ਰਿਹਾ ਕਰ।
ਕੋਈ ਨਹੀਂ, ਮੈਂ ਮਾਰੂੰਗੀ ਫੇਰਾ ਫੇਰ ਨਾ 10 ਦਿਨਾਂ ਤੱਕ।
ਤੇ ਤੇ ਦਿਲ ਥੋੜਾ ਜਿਹਾ ਨਾ ਠੀਕ ਹੋ ਜਾਂਦਾ ਵਾ।
ਹਾਂ, ਕੋਈ ਨਹੀਂ, ਮੈਂ ਆਉਂਗੀ।
ਆਹੋ। ਆਹੋ।
ਵੇਲੇ ਸਿਰ ਹੁਣ ਰਾਹ 'ਚ ਨਾ ਕਿਤੇ ਖਲੋਵੀਂ।
ਆ ਵੇਖ ਲਾ ਰਮਨ ਦੇ ਕੰਮ, ਮੈਨੂੰ ਕਹਿੰਦੀ ਮੈਂ ਤੁਹਾਡੇ ਆਉਂਦਿਆਂ ਨੂੰ ਆ ਜਾਣਾ ਵਾ, ਤੇ ਮੈਂ ਕੰਮ ਤੋਂ ਆ ਗਿਆ ਈ ਓ, ਤੇ ਮੁੰਡਾ ਵਿਚਾਰਾ ਸਕੂਲੋਂ ਆ ਗਿਆ ਹੋਣਾ, ਪਤਾ ਨਹੀਂ ਹੁਣ ਚਾਚੀ ਘਰ ਹੀ ਹੋ ਕਿ ਕਿੱਥੇ ਖੇਡਣ ਡਿਆ ਈ, ਕੋਈ ਪਤਾ ਹੀ ਨਹੀਂ ਇਸ ਗੱਲ ਦਾ। ਮੈਨੂੰ ਲਵਲੀ ਨੇ ਫੋਨ ਤੇ ਕੀਤਾ ਸੀ, ਚੱਲ ਫਿਰ ਮੈਂ ਲੈ ਹੀ ਆਉਣਾ ਉਹਨੂੰ, ਪਰ ਵੇਖ ਇਹਦੇ ਕੰਮ ਉਤੋਂ 5 ਵੱਜ ਗਏ, ਅਜੇ ਤੱਕ ਨਹੀਂ ਆਈ। ਲੈ ਹੀ ਆਉਂਦਾ ਉਹਨੂੰ ਜਾ ਕੇ। ਰਮਨ, ਜਿਹੜਾ ਤੈਨੂੰ ਮੈਂ 200 ਰੁਪਈਆ ਦਿੱਤਾ ਸੀ, ਸਾਰੇ ਦਾ ਸਾਰਾ ਖਰਚਾ ਹੀ ਆ?
ਹਾਂਜੀ। ਨਹੀਂ, ਉਹ ਤੇ ਮੇਰੇ ਕੋਲ ਵਾ।
ਆਹ ਤੇ ਲੱਦੀ ਆਉਣ ਡਈ ਆ ਤੂੰ।
ਹਾਏ ਹਾਏ, ਤੁਸੀਂ ਮੇਰੀ ਗੱਲ ਤੇ ਸੁਣੋ, ਮੈਂ ਪੇਕਿਆਂ ਦੇ ਘਰ ਗਈ ਹਾਂ ਤੇ ਏਦਾਂ ਹੀ ਆਉਣਾ ਆ। ਗੋਭੀ ਹੀ ਲੱਗੀ ਉਹਨਾਂ ਦੀ।
ਅੱਛਾ।
ਤੇ ਮੰਮੀ ਆਂਦੀ ਵੀ ਲੈ ਜਾ ਜਾਂਦੀ ਸਬਜ਼ੀ ਬਣਾ ਲਈ।
ਹਾਂ।
ਤੇ ਚਲੋ ਆਹ ਤੁਹਾਨੂੰ ਮੈਂ ਵਿਖਾ ਦੀਆਂ, ਫੜੋ ਤੁਸੀਂ। ਆ ਨਾ ਕਿਤੇ ਭਾਈ ਆਇਆ ਹੋਣਾ ਵਾ ਪਿੰਡ, ਤੇ ਸਾਰੀਆਂ ਜਾਣੀਆਂ ਸੂਟ ਲੈਣ ਡਈਆਂ ਸੀ।
ਅੱਛਾ।
ਆਹ ਮੰਮੀ ਨੇ ਮੇਰੇ ਵਾਸਤੇ ਲਿਆ ਸੀ, ਆਂਦੀ ਗਰਮ ਸੂਟ ਸੀਗਾ ਤੇ ਮੇਰਾ ਜੀ ਕਰ ਪਿਆ, ਚੱਲ ਮੈਂ ਤੇਰੇ ਵਾਸਤੇ ਲੈ ਲਾਂ।
ਨਹੀਂ, ਸੂਟ ਤੇ ਬੜਾ ਵਧੀਆ ਹੀ।
ਤੇ ਇੱਕ ਆਹ ਤੁਹਾਡਾ ਪਜਾਮਾ ਕਮੀਜ਼ ਸੀ।
ਅੱਛਾ ਅੱਛਾ, ਚੱਲ ਮੇਰਾ ਰਹਿਣ ਦੇਣਾ ਸੀ ਤੂੰ।
ਚੱਲ ਕੋਈ ਗੱਲ ਨਹੀਂ, ਹੁਣ ਮਾਤਾ ਨੇ ਲਿਆ ਸੀ ਤੇ ਮੈਂ ਇਹਨੂੰ ਕੀ ਆਂਦੀ ਵੀ ਰਹਿਣ ਦੇ। ਸੋਹਣਾ ਵਾ ਨਾ ਸੂਟ?
ਨਹੀਂ, ਬਹੁਤ ਵਧੀਆ।
ਰੰਗ ਵੇਖੋ ਕਿੱਡਾ ਸੋਹਣਾ ਵਾ।
ਓਏ ਆਹੋ।
ਇਹ ਤਾਂ ਕੱਪੜੇ ਆ ਨਾ, ਤੇ ਮਾਤਾ ਮੈਨੂੰ ਪੁੱਛਦੀ ਸੀ ਵੀ ਲਵੇਰਾ ਹੈਗਾ ਵਾ?
ਹਾਂ।
ਮੈਂ ਕਿਹਾ ਲਵੇਰਾ ਨੀ ਗਾ ਹੈਗਾ, ਮੱਝ ਹੀ ਤੁਹਾਨੂੰ ਪੈਸਿਆਂ ਦੀ ਲੋੜ ਸੀ ਤੇ ਅਸੀਂ ਦਿੱਤੀ ਆ ਵੇਚ।
ਅੱਛਾ।
ਹੁਣ ਮੈਂ ਕਿਹਾ ਏਦਾਂ ਹੀ ਕਿਤੇ ਅੱਧਾ ਕਿੱਲੋ ਕਿੱਲੋ ਲੈ ਆਈਦਾ ਵਾ ਤੇ ਗੁਜ਼ਾਰਾ ਸਾਡਾ ਚੱਲਦਾ ਜਾਂਦਾ ਵਾ।
ਹਾਂ। ਹੂੰ।
ਤੇ ਆਂਦੀ ਵੀ ਨਹੀਂ ਡੰਗਰ ਲਓ। ਮੈਂ ਕਿਹਾ ਡੰਗਰ ਮਾਤਾ ਕਾਹਦਾ ਲਈਏ, ਹੁਣ ਪੈਸਾ ਨੀ ਗਾ।
ਪੈਸਾ ਤੁਹਾਡੇ ਕੋਲ ਕੋਈ?
ਤੇ ਆ ਨਾ ਮੈਨੂੰ 20,000 ਰੁਪਈਆ ਦਿੱਤਾ ਵਾ ਉਹਨਾਂ ਨੇ, ਆਂਦੇ ਵੀ ਆਹ ਲਓ ਮੱਝ ਲੈ ਲਿਓ, ਤੇ ਜੇ ਹੋਰ ਵਿੱਚ ਪੈਣਗੇ ਨਾ ਤੇ ਜਿੱਦਣ ਮੱਝ ਲਓਗੇ ਸਾਨੂੰ ਫੋਨ ਕਰ ਦਿਓ ਤੇ ਲਵਲੀ ਪੈਸੇ ਲੈ ਕੇ ਆ ਜਾਊਗਾ।
ਹੂੰ। ਉਹ ਰਮਨ, ਆਹ ਕੋਲ ਰੱਖ, ਕਿਤੇ ਕੰਮ ਲੋੜ ਲਾੜ ਪੈ ਜਾਂਦੀ, ਮੱਝ ਕਾ ਸਾਨੂੰ ਪੱਠੇ ਨਹੀਂ ਪੈਣੇ ਸਾਡੇ ਕੋਲੋਂ ਤੇ।
ਕਿਉਂ? ਮੇਰੀ ਗੱਲ ਸੁਣੋ, ਕੀ ਕਹਿਣਗੇ ਵੀ ਮੱਝ ਦਾ ਕਰਕੇ ਅਸੀਂ ਪੈਸੇ ਦਿੱਤੇ ਆ ਤੇ ਇਹਨਾਂ ਘਰੇ ਖਰਚ ਖੁਰਚ ਲਏ ਆ।
ਉਹ ਕੋਈ ਗੱਲ ਨਹੀਂ, ਤੂੰ ਰੱਖ ਕੋਲ ਆ ਤੇ ਲੋੜ ਲਾੜ ਪੂਰੀ ਕਰ ਲਾਂਗੇ, ਸਾਡੇ ਕੋਲ ਪੱਠੇ ਪੈਣ ਡੇ। ਰਮਨ, ਉਹਨਾਂ ਨੇ ਤੈਨੂੰ 20,000 ਰੁਪਈਆ ਤੇ ਦਿੱਤਾ ਹੀ ਆ, ਚੱਲ 30,000 ਰੁਪਈਆ ਹੋਰ ਦੇ ਦਿੰਦੇ ਨਾ, ਤੇ ਮੇਰਾ ਇਰਾਦਾ ਸੀ ਆ ਬਾਲੇ ਲਾਹ ਕੇ ਨਾ ਤੇ ਉੱਤੇ ਲੈਂਟਰ ਪਾ ਲੈਂਦੇ। ਅਜੇ ਮੀਂਹ ਕਿਤੇ ਹੁੰਦਾ ਤੇ ਪਹਿਲੋਂ ਚੋਣ ਲੱਗ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਫੇਰ ਜਾਊਂਗੀ ਨਾ ਤੇ ਮੈਂ ਮੰਮੀ ਨਾਲ ਹੌਲੀ ਜਿਹੀ ਗੱਲ ਕਰੂੰਗੀ। ਅਜੇ ਕਮਾਦ ਦੇ ਪੈਸੇ ਆਉਣ ਵਾਲੇ ਆ, ਫਿਰ ਮੈਂ ਉਹਨੂੰ ਕਹੂੰਗੀ 30 ਤੇ ਨਹੀਂ, ਫਿਰ ਮੈਂ 50,000 ਕਹੂੰਗੀ। ਜੇ ਹੋ ਸਕਿਆ ਨਾ ਤਾਂ ਗਾੜੀਆਂ ਗਾੜੀਆਂ ਪਲਸਤਰ ਕਰਾ ਲਾਂਗੇ, ਮੂੰਹ ਮੱਥਾ ਜਿਹਾ ਮਾੜਾ ਜਿਹਾ ਬਣ ਜਾਊਗਾ।
ਉਹ ਮੈਨੂੰ ਇਹ ਆ ਕਿਤੇ ਕੋਈ ਆ ਹੀ ਜਾਂਦਾ ਵਾ ਯਾਰ ਦੋਸਤ ਨਾਲ ਤੇ ਕੀ ਕਹਿਣਗੇ ਤੈਨੂੰ।
ਚੱਲ ਕੋਈ ਨਹੀਂ, ਤੁਸੀਂ ਸਾਰੀਆਂ ਗੱਲਾਂ ਮੈਨੂੰ ਇੱਥੇ ਖਲੋਤਿਆਂ ਖਲੋਤਿਆਂ ਹੀ ਪੁੱਛ ਲੈਣੀਆਂ ਵਾ। ਮੈਨੂੰ ਵੀ ਰੋਟੀ ਪਾਣੀ ਦਾ ਕੋਈ ਵੇਖ ਲੈਣ ਦੋ, ਲੀੜਾ ਕੱਪੜਾ ਵੇਖ ਲੈਣ ਦੋ ਵੀ ਜਿਹੜਾ ਪਾ ਕੇ ਗਈ ਹਾਂ ਸੁੱਕਣੇ ਉਹ ਕਿੱਥੇ ਆ, ਲਿਆਓ ਫੜਾਓ।
ਚੱਲ ਕਰ ਲਾ।
ਲੱਭਦੀ ਤੇ ਹੈ ਨਹੀਂ ਕਿਤੇ, ਪਤਾ ਨਹੀਂ ਕਿੱਥੇ ਗਈ ਹੈ। ਰਮਨ, ਰਮਨ।
ਆ ਗਈ ਭੈਣ ਜੀ,
ਮੈਂ ਵੇਖਣ ਡਈ ਸੀ, ਮੈਂ ਕਿਹਾ ਕਿਤੇ ਦਿਖਦੀ ਨੀ ਗੀ ਸਾਹਮਣੇ।
ਬਹਿ ਜਾਓ।
ਬੈਠੀ। ਹੋਰ ਸੁਣਾ, ਕੀ ਹਾਲ ਆ?
ਹਾਂ ਠੀਕ ਠਾਕ ਵਧੀਆ, ਤੁਸੀਂ ਸੁਣਾਓ ਕੀ ਕਰਦੇ ਆਏ?
ਅੱਛਾ ਅੱਛਾ, ਮੈਂ ਵੀ ਬਸ ਕੁਛ ਨਹੀਂ। ਤੇ ਮੈਨੂੰ ਇੱਕ ਗੱਲ ਦੱਸ, ਅੱਜ ਕਿੱਥੇ ਚਲ ਗਈ ਸੀ ਤੂੰ?
ਜਾਣਾ ਮੈਂ ਕਿੱਥੇ ਸੀ, ਪਿੰਡੋਂ ਨਾ ਕੱਲ ਮੰਮੀ ਨੇ ਫੋਨ ਕੀਤਾ ਸੀ ਵੀ ਮੈਂ ਠੀਕ ਨੀ ਗੀ ਤੇ ਮੈਨੂੰ ਮਿਲ ਜਾਣ ਕੇ, ਤੇ ਜੱਕੋ ਤੱਕੇ ਜੇ ਕਰ ਕਰਕੇ ਨਾ ਇਹਨਾਂ ਨੂੰ ਕੰਮ ਤੇ ਤੋਰਤਾ ਤੇ ਕਰਨ ਨੂੰ ਸਕੂਲ ਭੇਜਤਾ ਤੇ ਪਿੰਡ ਗਈ ਹਾਂ ਜਰੀਕ।
ਅੱਛਾ ਅੱਛਾ ਅੱਛਾ। ਹਾਂ ਹਾਂ। ਅੱਛਾ, ਤੇ ਕਿੱਦਾਂ ਹੁਣ ਮੰਮੀ ਠੀਕ ਵਾ?
ਇਹ ਏਦਾਂ ਹੀ ਦਵਾਈ ਦਾਰੂ ਖਾ ਕੇ ਹੀ ਆ ਕਿ ਤੁਹਾਨੂੰ ਪਤਾ ਹੀ ਆ ਜਦੋਂ ਬਜ਼ੁਰਗ ਸਰੀਰ ਹੋ ਜਾਏ ਤਾਂ ਫਿਰ ਦਵਾਈਆਂ ਤੇ ਹੀ ਬੰਦਾ ਹੁੰਦਾ ਵਾ।
ਹਮ, ਹਾਂ, ਤੇ ਪਰ ਇੱਕ ਗੱਲ ਕਵਾਂ, ਜਦੋਂ ਜਾਨੀ ਹੁੰਨੀ ਆ ਨਾ, ਮੈਨੂੰ ਦੱਸ ਕੇ ਜਾਇਆ ਕਰ। ਹੈਂ, ਪਤਾ ਕੀ ਗੱਲ ਆ, ਉਹ ਨਿਆਣਾ ਹੈਗਾ ਵਿਚਾਰਾ, ਆਵਾਜ਼ਾਂ ਮਾਰਦਾ ਸੀਗਾ ਗੇਟ ਗਾੜੀ ਖਲੋ ਕੇ, ਤੇ ਉਹ ਮੈਂ ਘਰ ਹੀ ਅਚਾਨਕ ਹੀ ਤੇ ਮੈਂ ਬਾਹਰ ਝਾਤੀ ਮਾਰੀ ਤੇ ਫਿਰ ਮੈਂ ਉਹਨੂੰ ਘਰ ਲੈ ਗਈ ਤੇ ਫਿਰ ਰੋਟੀ ਪਾਣੀ ਖਵਾ ਲਿਆ ਉਹਨੂੰ।
ਅੱਛਾ ਹਾਂ, ਅੱਛਾ ਅੱਛਾ।
ਮੈਂ ਤਾਂ ਹੁਣ ਖੇਡਣ ਚਲ ਗਿਆ ਨਿਆਣਿਆਂ ਨਾਲ।
ਮੈਂ ਤੇ ਇਹ ਸੋਚਿਆ ਵੀ ਉਹਦੇ ਆਉਂਦਿਆਂ ਨੂੰ ਮੈਂ ਆ ਜਾਣਾ ਵਾ, ਤੇ ਤੈਨੂੰ ਪਤਾ ਹੀ ਆ ਜਦੋਂ ਚੱਲ ਜਾਈਏ ਤਾਂ ਮਾਵਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੀ ਨਹੀਂ ਮੁੱਕਦੀਆਂ।
ਹੂੰ। ਆਹੋ, ਇਹ ਤੇ ਗੱਲ ਹੈਗੀ ਆ।
ਆਹ ਵੀ ਲੈ ਜਾ ਨੀ, ਆ ਗੋਭੀ ਤੋੜ ਲਾ ਨੀ, ਆਹ ਕਰ ਲਾ, ਤੇ ਬੈਠਿਆਂ ਟਾਈਮ ਲੱਗ ਗਿਆ।
ਹੂੰ। ਆਹੋ, ਇਹ ਤੇ ਗੱਲ ਹੈ ਹੀ ਆ।
ਇਹ ਵੀ ਮੈਨੂੰ ਝਿੜਕਣ ਡਏ ਸੀਗੇ ਵੀ ਤੂੰ ਇੰਨੀ ਲੇਟ ਆਈ ਆ ਤੇ ਦਿਨ ਵੇਖ ਉੱਤੋਂ ਕਿੱਦਾਂ ਦਾ ਵਾ।
ਹਾਂ। ਹੂੰ, ਪਤਾ ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ।
ਸੋ ਉਹੋ ਹੀ ਗੱਲ ਵਾ ਨਾ, ਉਹ ਵੀ ਫੋਨ ਕਰ ਦਿੰਦੀ ਬਹਾਨੇ ਜਿਹੇ ਦੇ ਨਾਲ ਵੀ ਆਊਗੀ ਤੇ ਚੱਲ ਗੱਲਾਂ ਬਾਤਾਂ ਕਰੂੰ।
ਹਾਂ। ਅੱਛਾ ਅੱਛਾ।
ਅਜੇ ਨਹੁੰ ਘਰ ਹੋਵੇ ਨਾ ਫੇਰ ਵੀ ਬੜੀ ਰੌਣਕ ਹੋ ਜਾਂਦੀ ਆ, ਤੇ ਕੱਲੀ ਕਰੇ ਵੀ ਕੀ।
ਹਾਂ ਹਾਂ। ਹਾਂ, ਇਹ ਤੇ ਗੱਲ ਹੈ ਹੀ ਆ। ਹੂੰ।
ਤੇ ਮੈਂ ਸਗੋਂ ਕਹਿਣ ਡਈ, ਮੈਂ ਕਿਹਾ ਹੁਣ ਮੁੰਡਾ ਵਿਆਹੀਏ ਤੇ ਵਹੁਟੀ ਆ ਜਾਊ, ਤੂੰ ਵੀ ਰੋਟੀਆਂ ਪੱਕੀਆਂ ਖਾ ਲੇਂਗੀ।
ਹਾਂ, ਪਤਾ ਕੀ ਗੱਲ ਵਾ, ਹੁਣ ਉਮਰ ਵਾ ਤੇ ਏਦਾਂ ਕਰ, ਆਪਣਾ ਭਰਾ ਵਿਆਹ, ਠੀਕ ਵਾ ਨਾ, ਤੇਰੀ ਮੰਮੀ ਨੂੰ ਵੀ ਆਸਰਾ ਹੋ ਜਾਊਗਾ।
ਉਮਰ ਵਾ ਕੇ ਹੁਣ, ਪਰ ਉਹ ਮੰਨਦਾ ਹੀ ਨਹੀਂ ਅਜੇ। ਮੈਂ ਤਾਂ ਕੱਲ ਵੀ ਉਹਨੂੰ ਕਿਹਾ, ਨਹੀਂ ਮੰਨਿਆ ਮੁੰਡਾ।
ਹੂੰ। ਅੱਛਾ, ਲੈ ਦੱਸ, ਮੰਨਦਾ ਨਹੀਂ ਆ ਤਾਂ ਮਨਾ ਲਓ ਉਹਨੂੰ, ਕੋਈ ਗੱਲ ਨਹੀਂ।
ਤੇ ਮੈਂ ਤਾਂ ਕਹਿਣ ਡਈ ਆ ਵੀ ਉਹ ਮਾਤਾ ਕੋਲੋਂ ਰੋਟੀਆਂ ਪੱਕਦੀਆਂ ਵਾ, ਕਿਤੇ ਚੱਕਰ ਖਾ ਕੇ ਡਿੱਗ ਜੂ ਤੇ ਤੇਰੇ ਭਾ ਦਾ ਸਿਆਪਾ ਹੋਰ ਪੈ ਜਾਣਾ ਵਾ, ਔਖਾ ਹੋ ਜਾਣਾ ਵਾ ਕਿ।
ਹਾਂ। ਹੂੰ। ਆਹੋ, ਨਹੀਂ ਬੜਾ ਔਖਾ ਹੋ ਜਾਣਾ ਫਿਰ ਤੇ।
ਪਰ ਨਹੀਂ ਕਰਦੇ ਆ ਏਦਾਂ, ਕਿੰਨਾ ਕੁ ਚਿਰ ਟਾਈਮ ਲੰਘਣਾ ਵਾ।
ਹੂੰ। ਨਹੀਂ ਨਹੀਂ, ਕਰ ਲਓ ਕਰ ਲਓ ਟਾਈਮ ਨਾਲ, ਹੁਣ ਤੇ ਟਾਈਮ ਵਾ, ਹੁਣ ਤੇ ਰਿਸ਼ਤੇ ਵੀ ਆ ਜਾਣੇ ਵਾਧੂ, ਤੇ ਟਾਈਮ ਲੰਘ ਗਿਆ ਤੇ ਮੁੜ ਕੇ ਰਿਸ਼ਤੇ ਵੀ ਨਹੀਂ ਆਉਂਦੇ ਹੁੰਦੇ।
ਆਹ ਹੋਰ ਕੀ ਆ। ਹੋਰ ਤੂੰ ਸੁਣਾ, ਬੱਚਿਆਂ ਦਾ ਆਉਂਦਾ ਬਾਹਰੋਂ ਫੋਨ?
ਆਹੋ, ਬੱਚਿਆਂ ਦਾ ਫੋਨ ਆ ਜਾਂਦਾ ਵਾ।
ਠੀਕ ਠਾਕ ਵਾ?
ਹਾਂ, ਠੀਕ ਠਾਕ, ਰਾਜੀ ਬਾਜੀ ਵਧੀਆ।
ਚੱਲ ਵਧੀਆ ਹੀ ਚਾਹੀਦਾ ਵਾ।
ਹਾਂ। ਤੇ ਨਹੀਂ, ਮੈਂ ਰੋਟੀ ਖਵਾਲਤੀ ਉਹਨੂੰ, ਚਾਹ ਵੀ ਪਿਆਲਤੀ ਸੀ, ਤੇ ਮੁੜ ਕੇ ਆਂਦਾ ਵੀ ਮੈਂ ਜਰਾ ਕੇ ਖੇਡ ਆਵਾਂ, ਤੇ ਮੈਂ ਕਿਹਾ ਜਾ ਤੂੰ ਖੇਡਿਆ, ਕੋਈ ਗੱਲ ਨਹੀਂ ਹੈ।
ਤੇ ਕਰਨੇ ਖਾ ਲਈ ਸੀ ਰੋਟੀ ਫਿਰ? ਅੱਛਾ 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 ਅੱਛਾ। ਆਹੋ ਹਜੇ ਤੱਕ ਨਹੀਂ ਹੋਇਆ।
ਆਹੋ, ਚੱਲ ਕੋਈ ਨਹੀਂ, ਆਉਂਦਾ ਵਾ ਤੇ ਫਿਰ ਵੇਖ ਲਈ ਹੈਂ।
ਬਹਿ ਤੂੰ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਨਹੀਂ ਨਹੀਂ, ਚਾਹ ਨਾ ਬਣਾਈ ਮੇਰੀ ਭੈਣ ਨਾ।
ਕਿਉਂ? ਥੋੜੀ ਥੋੜੀ ਬਣਾਉਂਦੀ ਆ।
ਮੈਂ ਤੇ ਇਹੋ ਵੇਖਿਆ, ਮੈਂ ਕਿਹਾ ਚੱਲ ਮੈਂ ਜਾ ਕੇ ਵੇਖਾਂ ਤੇ ਸਹੀ ਵੀ ਗਈ ਕਿੱਥੇ ਆ।
ਉਹ ਪਿੰਡ ਹੀ ਚਲ ਗਈ ਘੜੀ ਕਾ ਤੇ ਉੱਥੇ ਹੀ ਟਾਈਮ ਲੱਗ ਗਿਆ।
ਆ ਚੱਲ ਕੋਈ ਨਹੀਂ, ਜਾਣਾ ਪੈਂਦਾ ਵਾ ਨਾ, ਮੈਨੂੰ ਦੱਸ ਜਾ ਕਰ ਮਾੜਾ ਜਿਹਾ, ਚੰਗਾ।
ਕੋਈ ਨਹੀਂ, ਹੁਣ ਮੈਂ ਦੱਸ ਕੇ ਜਾਇਆ ਕਰੂੰਗੀ, ਦੱਸ ਕੇ ਜਾਊਂਗੀ।
ਆਹੋ, ਚੱਲ ਚੰਗਾ ਫਿਰ ਜਾਨੀ ਆ ਮੈਂ। ਹੈਂ, ਨਹੀਂ ਨਹੀਂ, ਫੇਰ ਆਉਂਗੀ ਕਿਤੇ।
ਆਹੋ ਮੈਂ ਤਾਂ ਕਿਹਾ ਬਹਿ ਜਾਂਦੇ ਜਰੀ ਕੁ। ਚਲ ਠੀਕ ਆ।
ਚੰਗਾ।
ਚੱਲ ਲਾਗੇ ਗਵਾਂਢ ਦਾ ਇੰਨਾ ਆਸਰਾ ਤੇ ਹੈ ਵਾ, ਨਹੀਂ ਤੇ ਨਿਆਣੇ ਨੇ ਨਾ ਬੂਹੇ ਗਾੜੀ ਖਲੋਤੇ ਨੇ ਵੇਂਹਦੇ ਰਹਿਣਾ ਸੀ। ਚੱਲ ਹੁਣ ਰੋਟੀ ਪਾਣੀ ਖਾ ਲਿਆ ਸੀ ਉਹਨੇ ਤੇ ਕੋਈ ਗੱਲ ਨਹੀਂ, ਮੈਨੂੰ ਵੀ ਫਿਕਰ ਨਹੀਂ। ਗਾਂਹ ਤਾਂ ਮੈਂ ਦੱਸ ਹੀ ਜਾਇਆ ਕਰੂੰਗੀ ਵੀ ਮੈਂ ਜਾਣਾ ਵਾ, ਤੇ ਜੇ ਮੁੰਡਾ ਆਊਗਾ ਤੇ ਉਹਦੇ ਵੱਲ ਵੇਖ ਲਈ ਜਰੀ ਕੁ। ਕੋਈ ਨੀ, ਇਹਨੇ ਰੋਟੀ ਪਾਣੀ ਦੇ ਦਿਆ ਕਰਨਾ ਆਪੇ।
ਵੇਖ ਲਓ, ਗਰੀਬੀ ਵੀ ਕਿਹੜੇ ਕਿਹੜੇ ਰੰਗ ਵਿਖਾਲਦੀ ਆ। ਕਦੀ ਸੋਚਿਆ ਸੀ ਵੀ ਸਾਡੇ ਤੇ ਆਹ ਹਾਲਾਤ ਆਉਣਗੇ? ਜਦੋਂ ਇਕੱਠੇ ਹੁੰਦੇ ਹਾਂ, ਸਾਂਝਾ ਘਰ ਹੁੰਦਾ ਸੀ, ਕਿੰਨੇ ਵਧੀਆ ਦਿਨ ਹੁੰਦੇ ਸੀ। ਹੁਣ ਭਰਾ ਤੁਹਾਡੇ ਨੂੰ ਨੌਕਰੀ ਮਿਲ ਗਈ ਆ, ਬੱਚੇ ਉਹਦੇ ਬਾਹਰ ਚਲ ਗਏ ਆ, ਉਹਦੇ ਦਿਨ ਬਦਲ ਗਏ ਆ। ਸਾਡੇ ਕੋਲ ਡੰਗਰ ਹੀ ਇੱਕ ਅੱਧਾ, ਸਾਡੇ ਡੰਗਰ ਵੀ ਵਿਕ ਗਏ ਆ। ਮੁੰਡਾ ਵੀ ਨਿਆਣਾ ਵਾ, ਕਦੋਂ ਪੜ੍ਹੂ ਲਿਖੂਗਾ ਤੇ ਕਦੋਂ ਕਿਸੇ ਕੰਮ ਕਾਰ ਤੇ ਲੱਗੂਗਾ ਤੇ ਫੇਰ ਕਿਤੇ ਹੈ ਵੀ ਦਿਨ ਚੰਗੇ ਆ ਜਾਣ ਸਾਡੇ।
ਰਮਨ, ਮੈਨੂੰ ਤੇ ਇਹ ਆ ਵੀ ਜਦੋਂ ਬੱਦਲ ਹੋ ਜਾਂਦਾ ਵਾ ਨਾ, ਮੈਨੂੰ ਫਿਕਰ ਪੈ ਜਾਂਦਾ ਵੀ ਸਾਡੇ ਤੇ ਕਮਰੇ ਵਿੱਚ ਚੋਣ ਲੱਗ ਪੈਣਾ ਜਿਹੜਾ ਇੱਕ ਅੱਧਾ ਹੈਗਾ ਵਾ। ਸੱਚ ਪੁੱਛੇ ਮੈਨੂੰ ਤੇ ਨੀਂਦ ਨਹੀਂ ਆਉਂਦੀ।
ਵੇਖ ਲਓ, ਗਰੀਬਾਂ ਦੇ ਘਰ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ। ਤੁਹਾਡੀ ਭੈਣ ਆਉਂਦੀ ਆ ਨਾ, ਵੱਡੇ ਭਰਾ ਵੱਲੋਂ ਹੀ ਹੋ ਕੇ ਮੁੜ ਜਾਂਦੀ ਆ ਵੀ ਇਹ ਗਰੀਬ ਹੈਗੇ ਆ, ਇਹਨਾਂ ਨੇ ਕੀ ਦੇਣਾ ਵਾ। ਚੱਲ ਕੋਈ ਗੱਲ ਨਹੀਂ, ਗੱਲ ਲੈਣ ਦੇਣ ਦੀ ਥੋੜਾ ਹੁੰਦੀ ਆ, ਭੈਣ ਭਰਾ ਤੇ ਭੈਣ ਭਰਾ ਹੀ ਹੁੰਦੇ ਆ ਨਾ। ਪਰ ਨਹੀਂ, ਅੱਜ ਕੱਲ੍ਹ ਹੁਣ ਸਮਝ ਆਈ ਆ ਵੀ ਰਿਸ਼ਤੇਦਾਰੀਆਂ ਵੀ ਨਾ ਪੈਸੇ ਵਾਲਿਆਂ ਦੀਆਂ ਵਾ, ਸਾਡੇ ਵਰਗੇ ਗਰੀਬਾਂ ਦੀ ਕੋਈ ਰਿਸ਼ਤੇਦਾਰੀ ਵੀ ਨਹੀਂ ਹੈਗੀ।
ਓਏ ਉਹ ਤੇ ਗੱਲ ਰਮਨ ਠੀਕ ਵਾ। ਹੁਣ ਤੇਰਾ ਭਰਾ ਹੀ ਆ, ਹੁਣ ਉਹਨੂੰ 12-13 ਕਿੱਲੇ ਆਉਂਦੇ ਆ। ਜੇ ਅਸੀਂ ਆਖੀਏ ਵੀ ਉਹਦੀਆਂ ਰੀਸਾਂ ਕਰੀਏ, ਸਾਡੇ ਕੋਲ ਹੁੰਦੀਆਂ ਵਾ? ਹੈਂ, ਮੈਨੂੰ ਇਹ ਆ।
ਅਜੇ ਤੋਂ ਬੜੇ ਚੰਗੇ ਦੋਵੇਂ ਜਾਣੇ ਮਾਂ ਪੋਤੀ, ਹਰ ਥਾਂ ਮੇਰਾ ਸਾਥ ਦਿੰਦੇ। ਕੱਲ ਮੈਂ ਦੱਸਿਆ ਸੀ ਵੀ ਡੰਗਰ ਹੈ ਨਹੀਂ ਆ ਕੋਈ, ਉਸੇ ਵੇਲੇ ਆਂਦਾ ਨਹੀਂ ਭੈਣ ਡੰਗਰ ਲੈ, ਮੁੰਡਾ ਖਾਣ ਪੀਣ ਵਾਲਾ ਵਾ, ਇਹੋ ਉਮਰ ਵਾ ਖਾਣ ਪੀਣ ਦੀ, ਤੇ ਝੱਟ ਮੈਨੂੰ ਪੈਸੇ ਦੇ ਦਿੱਤੇ।
ਮੇਰੀ ਗੱਲ ਸੁਣ ਰਮਨ, ਜਿਹੜਾ ਤੈਨੂੰ ਉਹਨਾਂ ਨੇ ਦਿੱਤਾ ਨਾ 20,000 ਰੁਪਈਆ ਮੱਝ ਵਾਸਤੇ, ਉਹ ਤੂੰ ਇੱਦਾਂ ਕਰ, ਉਹਨਾਂ ਦਾ ਵਾਪਸ ਕਰ ਆ। ਪਤਾ ਗੱਲ ਕੀ ਆ, ਜੇ ਲਵਲੀ ਅੱਜ ਨਿਆਣਾ ਵਾ, ਪਤਾ ਤਾਂ ਉਹਨੂੰ ਹੈ ਹੀ ਆ ਨਾ ਵੀ ਭੈਣ ਨੂੰ ਪੈਸੇ ਦੇਣ ਡੇ ਆ, ਠੀਕ ਆ ਨਾ? ਤੇ ਭਲਕੇ ਉਹਨੇ ਆਪਣੀ ਵਹੁਟੀ ਨੂੰ ਦੱਸਿਆ ਕਰਨਾ ਵੀ ਜਦੋਂ ਮੈਂ ਨਹੀਂ ਵਿਆਹ ਤੇ ਭੈਣ ਸਾਡੇ ਕੋਲ ਪੈਸੇ ਖੜਦੀ ਹੁੰਦੀ ਸੀ। ਤੂੰ ਇੱਦਾਂ ਕਰ, ਤੂੰ ਉਹਨਾਂ ਦੇ ਪੈਸੇ ਵਾਪਸ ਕਰ ਆ।
ਨਹੀਂ ਨਹੀਂ, ਏਦਾਂ ਦੀ ਗੱਲ ਕੋਈ ਨੀ ਗੀ, ਲਵਲੀ ਨੀ ਗਾ ਏਦਾਂ ਦਾ, ਉਹਨੂੰ ਵੀ ਪਤਾ ਵਾ ਵੀ ਮੇਰੀ ਭੈਣ ਤੇ ਦਿਨ ਕਿੱਦਾਂ ਦੇ ਆ। ਸਦਾ ਬੰਦੇ ਤੇ ਇੱਕੋ ਜਿਹੇ ਦਿਨ ਨਹੀਂ ਰਹਿੰਦੇ, ਬਦਲ ਜਾਣੇ ਆ। ਨਾਲੇ ਭਰਾ ਮੇਰਾ ਇੰਨੀ ਗੱਲ ਨਹੀਂ ਕਰ ਸਕਦਾ, ਮੈਨੂੰ ਆਪਣੇ ਭਰਾ ਦਾ ਪਤਾ ਵਾ, ਭਾਵੇਂ ਨਿਆਣਾ ਹੀ ਆ ਨਾ, ਉਹਨੂੰ ਸਾਰੀ ਸਮਝ ਵਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਮੈਂ ਨਹੀਂ ਨਹੀਂ, ਤੂੰ ਉਹਨਾਂ ਦੇ ਪੈਸੇ ਵਾਪਸ ਕਰ ਦੇ, ਠੀਕ ਆ ਨਾ?
ਐਵੇਂ ਨਾ ਤੁਸੀਂ ਸੋਚੀ ਜਾਓ। ਉਹ ਕੋਈ ਗੱਲ ਨਹੀਂ, ਜਾਓ ਤੁਸੀਂ ਨਾ ਇੱਕ ਵਾਰ ਪਾਣੀ ਵਾਲ ਫੇਰਾ ਮਾਰ ਕੇ ਆਓ।
ਆਹੋ। ਰਮਨ, ਟਾਈਮ ਟਾਈਮ ਦੀ ਗੱਲ ਹੀ ਉਹ। ਜਦੋਂ ਅਸੀਂ ਅੱਡ ਹੋਏ ਨਾ, ਮੇਰੇ ਭਰਾ ਨੇ ਇੱਕ ਵਾਰੀ ਨਹੀਂ ਕਿਹਾ ਵੀ ਮੇਰੇ ਕੋਲ ਨੌਕਰੀ ਹੈਗੀ ਆ ਜਾਂ ਮੇਰਾ ਵਧੀਆ ਕਾਰੋਬਾਰ ਵਾ ਤੇ ਤੂੰ ਡੰਗਰ ਸਾਰੇ ਰੱਖ ਲਾ ਤੇ ਚੱਲ ਆਪਣਾ ਗੁਜ਼ਾਰਾ ਕਰੀ ਜਾਈਂ ਦੁੱਧ ਵੇਚ ਕੇ। ਕੋਈ ਕਿਸੇ ਦਾ ਬਣਦਾ ਅੱਜ ਕੱਲ੍ਹ?
ਅੱਜ ਕੱਲ ਕੋਈ ਨੀ ਗਾ ਕਿਸੇ ਦਾ ਬਣਦਾ। ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮਹਾਰਾਜ ਨੇ ਸਾਡੇ ਵੀ ਦਿਨ ਮੋੜਨੇ ਆ, ਸਭ ਕੁਝ ਵਧੀਆ ਹੋ ਜਾਣਾ ਵਾ। ਅਸੀਂ ਆਪਣੇ ਮੁੰਡੇ ਨੂੰ ਪੜ੍ਹਾਉਣ ਡਏ ਆ ਨਾ, ਔਖੇ ਹੋ ਕੇ ਵੀ ਉਹਦੀਆਂ ਫੀਸਾਂ ਦੇਣ ਡਏ ਆ। ਕੋਈ ਗੱਲ ਨਹੀਂ, ਉਹ ਵੀ ਵੇਖਣ ਡਿਆ ਵਾ ਵੀ ਮੇਰੇ ਮਾਂ ਪਿਓ ਕਿੱਦਾਂ ਮਿਹਨਤ ਕਰਨ ਡਏ ਆ। ਐਵੇਂ ਫਿਕਰ ਨਾ ਕਰੀ ਜਾਓ, ਜਾਓ ਤੁਸੀਂ ਬਾਹਰੋਂ ਫੇਰਾ ਤੋਰਾ ਮਾਰ ਕੇ ਆਓ, ਐਵੇਂ ਫਿਕਰਾਂ 'ਚ ਪਏ ਜੇ।
ਚੱਲ ਮੈਂ ਆਈ ਫਿਰ।
ਫਿਕਰ ਤੇ ਇਹ ਵੀ ਸੱਚਾ ਕਰਦੇ ਆ, ਦੋਵੇਂ ਭਰਾ ਇਕੱਠੇ ਹੀ ਵੇਖੋ ਪੜ੍ਹੇ ਆ, ਇਕੱਠੇ ਹੀ ਵੀ ਜਵਾਨ ਹੋਏ ਆ। ਉਹਨੂੰ ਆਪ ਨੂੰ ਨੌਕਰੀ ਮਿਲ ਗਈ ਆ, ਗਾੜੀ ਬੱਚੇ ਵੀ ਸੈੱਟ ਹੋ ਗਏ ਆ ਤੇ ਇਹ ਰਹਿ ਗਏ ਦਿਹਾੜੀ ਡੱਪੇ ਜੋਗੇ, ਮੁੰਡਾ ਵੀ ਅਜੇ ਛੋਟਾ ਵਾ। ਚਲੋ ਕੋਈ ਗੱਲ ਨਹੀਂ, ਮਹਾਰਾਜ ਦੇ ਘਰ ਦੇਰ ਵਾ ਅੰਧੇਰ ਨਹੀਂ ਆ, ਆਪੇ ਕੋਈ ਨਹੀਂ ਸਾਰੇ ਕੰਮ ਸਾਡੇ ਵੀ ਹੱਲ ਕਰੂਗਾ।
ਲੈ ਮਾਤਾ ਮੇਰੇ ਹਿਸਾਬ ਨਾਲ ਤਾਈ ਘਰ ਚਲ ਗਈ ਆ। ਉਦਾਂ ਕਹਿਣ ਡਈ ਆ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਨੂੰ ਦਵਾਈ ਲਿਆ ਦੇ, ਆਊਂ ਜਾਊਂ, ਤੇ ਫਿਰ ਨੂੰ ਵੇਲਾ ਹੈਗੀ ਐ। ਉੱਥੇ ਵੀ ਗੱਲਾਂ ਹੀ ਕਰਨ ਡਈ ਹੋਣੀ ਵੀ ਤੂੰ ਰਮਾਨ ਨਾਲ ਬਿਸਤਰੇ 'ਚ ਬਹਿ। ਚੱਲ ਇਹ ਤੇ ਘਰ ਹੈ ਨਹੀਂ ਆ। ਉਦਾਂ ਜੇ ਘਰ ਹੁੰਦੀ ਤੇ ਮੈਂ ਫੋਨ ਲਾਉਂਦਾ ਨਾ ਰੁਪਿੰਦਰ ਨੂੰ, ਇਹਨੇ ਘਉਂ ਘਉਂ ਕਰਨ ਨੂੰ ਹਟਣਾ ਹੀ ਨਹੀਂ। ਚੱਲ ਘੜੀ ਉਹਦੇ ਨਾਲ ਲਾਉਣਾ ਵਾ, ਆਪੇ ਆ ਜਾਊ। ਕਰਨਾ ਰੁਪਿੰਦਰ ਨੂੰ ਫੋਨ ਲਾਉਣਾ ਵਾ। ਚੱਲ ਇਹ ਆ ਵੀ ਗੱਲ ਤੇ ਘੜੀ ਹੋ ਜਾਊਗੀ, ਉਦੋਂ ਨੂੰ ਆ ਜਾਣਾ ਮਾਤਾ ਨੇ। ਹੈਲੋ।
ਹੈਲੋ।
ਹਾਂਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਆਏ ਨਹੀਂ ਅੱਜ ਤੁਸੀਂ?
ਅੱਜ ਉਦਾਂ ਹੀ ਮੈਂ ਨਹੀਂ ਆਈ।
ਮੈਂ ਕਾਲਜੋਂ ਹੋ ਗਿਆ ਗਾ, ਜਦ ਮੈਨੂੰ ਫੋਨ ਕਰਕੇ ਦੱਸ ਦਿੰਦੀ ਤੇ ਮੈਂ ਵੀ ਨਹੀਂ ਜਾਣਾ ਉੱਥੇ।
ਮੈਂ ਅੱਜ ਉਹ ਘਰੇ ਕੰਮ ਸੀ ਕੋਈ ਤੇ ਤਾਂ ਕਰਕੇ ਫਿਰ ਛੁੱਟੀ ਕੀਤੀ ਸੀ।
ਅੱਛਾ ਅੱਛਾ,
ਹਾਂਜੀ।
ਠੀਕ ਹੈ। ਤੇ ਹੋਰ ਠੀਕ ਠਾਕ ਆ ਸਾਰੇ ਘਰ?
ਹਾਂਜੀ, ਵਧੀਆ, ਸਭ ਠੀਕ ਠਾਕ ਆ, ਤੁਸੀਂ ਦੱਸੋ?
ਉਹ ਸਾਡੀ ਮਾਤਾ ਗਈ ਗੁਆਂਢੀਆਂ ਘਰ, ਮੈਂ ਉਦਾਂ ਨੇ ਐਵੇਂ ਘਉਂ ਘਉਂ ਕਰਦੀ ਰਹਿਣਾ ਵਾ, ਤੇ ਚੱਲ ਫੋਨ ਲਾਉਣਾ ਵਾ।
ਅੱਛਾ। ਠੀਕ ਹੈ, ਠੀਕ ਹੈ।
ਆਹੋ।
ਆਖੇ ਉਹ ਕੱਲ ਮੈਂ ਫੋਨ ਕੀਤਾ, ਤੁਸੀਂ ਚੁੱਕਿਆ ਹੀ ਨਹੀਂ।
ਉਹ ਕੱਲ ਮੈਂ ਤਾਂ ਨਹੀਂ ਸੀ ਚੁੱਕਣ ਡਿਆ, ਕੱਲ ਭੈਣ ਆਈ ਸੀ।
ਹਾਂਜੀ। ਅੱਛਾ।
ਆਹੋ। ਤੇ ਉਹ ਮੈਂ ਚੱਲ ਕੀ ਉਹਦੇ ਸਾਹਮਣੇ ਗੱਲ ਕਰਨੀ, ਫਿਰ ਤੈਨੂੰ ਪਤਾ ਹੀ ਆ।
ਠੀਕ ਹੈ।
ਉਹ ਮਾਤਾ ਤਾਂ ਅੱਗੇ ਤੋਮਤਾਂ ਲਾਉਣ ਡਈ ਵੀ ਫੋਨ ਤੇ ਲੱਗਾ ਰਹਿੰਦਾ ਵਾ, ਮੇਰੀ ਗੱਲ ਨਹੀਂ ਸੁਣਦਾ, ਆਉਂ ਆ ਜਾਊਂ ਆ।
ਚਲੋ ਕੋਈ ਗੱਲ ਨਹੀਂ।
ਆਹੋ, ਤਾਂ ਨਹੀਂ ਮੈਂ ਕੱਲ ਚੁੱਕਣ ਡਿਆ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਫਿਰ।
ਉਹ ਆਹੋ, ਤੇ ਕੱਲ ਭੈਣ ਨਾ ਰਿਸ਼ਤੇ ਬਾਰੇ ਗੱਲ ਕਰਦੀ ਸੀ। ਤੇ ਮੈਂ ਕਿਹਾ ਮੈਂ ਨਹੀਂ ਕਰਾਉਣਾ ਕਰਾਉਣਾ, ਮੈਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ।
ਅੱਛਾ। ਤੇ ਕੋਈ ਗੱਲ ਨਹੀਂ, ਤੁਸੀਂ ਘਰੇ ਦੱਸ ਦੇਣਾ।
ਘਰੇ ਅਜੇ ਨਹੀਂ ਨਾ ਮੈਂ ਦੱਸਣਾ, ਤੂੰ ਆਪਣੇ ਵੱਲੋਂ ਤੇ ਪੱਕੀ ਕਰਾ ਇੱਧਰੋਂ, ਮੇਰੇ ਆਲਿਆਂ ਤੇ ਮੰਨ ਹੀ ਜਾਣਾ ਵਾ।
ਉਹ ਤੇ ਮੈਂ ਕਰ ਹੀ ਦਊਂਗੀ, ਪਰ ਇਹ ਆ ਕਿ ਤੁਸੀਂ ਥੋੜਾ ਬਹੁਤ ਦੱਸ ਦੇਣਾ ਸੀ।
ਕੋਈ ਨਹੀਂ, ਉਹ ਮੈਂ ਦੱਸ ਦੇਣਾ ਵਾ, ਮੇਰੀ ਨਾ ਟੈਨਸ਼ਨ ਲਿਆ, ਤੇ ਇਹਨਾਂ ਹੁਣ ਕਰ ਦੇਣਾ ਹੀ ਓ।
ਅੱਛਾ।
ਅਜੇ ਤੇ ਨਹੀਂ ਮੈਂ ਪੈਰਾਂ 'ਤੇ ਪਾਣੀ ਪੈਣ ਡਿਆ ਵੀ ਮੈਂ ਨਹੀਂ ਕਰਨਾ ਜੇ ਮੈਂ ਨਹੀਂ ਕਰਨਾ। ਤੇ ਪਰ
ਵਿਆਹ ਦੀ ਪੈਲੀ ਤੇ ਹਾਲੇ ਹੁਣੇ ਵਿਆਹ ਨੂੰ ਪਹਿਲਾਂ ਪੜ੍ਹ ਪੁੜ ਲੈਣਾ।
ਉਹ ਹੈ ਤੇ ਸਹੀ ਆ, ਤੈਨੂੰ ਪਤਾ ਵਾ ਨਾ ਮਾਤਾ ਵੀ ਇਕੱਲੀ ਆ ਨਾ, ਜਾਂ ਤਾਂ ਇਹਨਾਂ ਵੀ ਘਰ ਰੋਟੀ ਪਾਣੀ ਪਕਾਉਣ ਵਾਲਾ ਕੋਈ ਤੇ ਤਾਂ ਵੀ ਆ।
ਅੱਛਾ।
ਤਾਂ ਹੀ ਮੈਂ ਤੈਨੂੰ ਕਹਿਣ ਡਿਆ ਆਪਣੇ ਘਰ ਤੂੰ ਦੱਸ ਦੇ, ਮੇਰੇ ਘਰ ਦੇ ਨੇ ਟੈਨਸ਼ਨ ਲੈ।
ਨਹੀਂ ਨਹੀਂ, ਕੋਈ ਨਹੀਂ, ਕਰ ਲਾਂਗੇ ਗੱਲ।
ਆਹੋ।
ਹਾਂਜੀ।
ਤੇ ਚੱਲ ਠੀਕ ਆ ਫਿਰ, ਮੈਨੂੰ ਲੱਗਦਾ ਮਾਤਾ ਆ ਗਈ, ਮੈਂ ਗੇਟ ਖੋਲ ਕੇ ਆਵਾਂ।
ਅੱਛਾ ਅੱਛਾ, ਚਲੋ ਠੀਕ।
ਕੋਈ ਨਹੀਂ, ਮੈਂ ਕਰੂੰਗਾ ਬਾਅਦ ਚ। ਹੈਂ,
ਠੀਕ ਹੈ, ਠੀਕ।
ਚੰਗਾ। ਉਹ ਚੱਲ ਇਹ ਆ ਵੀ ਇਹਨੂੰ ਹੁਣ ਦੱਸਿਆ ਵਾ ਤੇ ਕੱਲ ਨੂੰ ਮੈਨੂੰ ਤਾਂ ਨਾ ਝੂਠਾ ਕਹੂਗੀ। ਓਏ ਆ ਗਿਆ ਵਾਂ ਮਾਤਾ, ਆ ਗਿਆ ਵਾਂ।
ਰਮਨ, ਕੀ ਸੋਚਣ ਡਈ ਆ?
ਸੋਚਣਾ ਮੈਂ ਕੀ ਆ, ਕੁਰਸੀ ਲਿਆਓ ਤੇ ਇੱਥੇ ਆਓ ਮੇਰੇ ਲਾਗੇ।
ਕੀ ਹੋਇਆ ਵਾ?
ਸੋਚਣਾ ਮੈਂ ਕੀ ਆ, ਤੁਹਾਡੀ ਭਰਜਾਈ ਆਈ ਸੀ।
ਹਾਂ।
ਤੇ ਮੈਂ ਤੇ ਉਹਦਾ ਟੌਰ ਵੇਖ ਕੇ ਨਾ ਤੇ ਹੋਰ ਤਰ੍ਹਾਂ ਹੀ ਹੋਈ। ਮੈਂ ਕਿਹਾ ਹਾਏ, ਸਾਡੇ ਤੇ ਵੀ ਕਿਤੇ ਇਦਾਂ ਦੇ ਦਿਨ ਆਉਣਗੇ, ਜਿੱਦਾਂ ਦੇ ਕੱਪੜੇ ਕਿਤੇ ਮੈਂ ਆਉਣ ਜਾਣ ਲੱਗਿਆਂ ਪਾਉਂਦੀ ਆ ਨਾ, ਆਉਣ ਜਾਣ ਲੱਗਿਆਂ ਵੀ ਮੇਰੇ ਉਹੋ ਜਿਹੇ ਕੱਪੜੇ ਨਹੀਂ ਹੁੰਦੇ ਜਿੱਦਾਂ ਦੇ ਮੈਂ ਘਰ ਹੀ ਸੂਟ ਪਾਇਆ ਵਾ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ। ਉਹ ਗੱਲ ਤੇ ਰਮਨ ਪੈਸੇ ਧੇਲੇ ਦੀ ਆ। ਹੁਣ ਉਹਦੇ ਮੁੰਡੇ ਬਾਹਰ ਵਾ, ਘਰ ਵਾਲਾ ਤੇ ਨੌਕਰੀ ਕਰਨ ਡਿਆ ਉੱਥੇ, ਤੇ ਪੈਸਾ ਹੀ ਆਈ ਜਾਣ ਡਿਆ।
ਹਾਏ, ਸਾਡੀ ਉਮਰ ਏਦਾਂ ਹੀ ਲੰਘ ਜੂਗੀ ਸਾਰੀ।
ਸਾਡੀ ਨਹੀਂ ਸੁਣੂਗਾ ਮਹਾਰਾਜ ਸਾਡੀ ਵੀ।
ਕੀ ਪਤਾ ਮਹਾਰਾਜ ਨੇ ਕਦੋਂ ਸੁਣਨੀ ਆ, ਹੁਣ ਤੇ ਟਾਈਮ ਆ, ਤੇ ਜਦੋਂ ਹੱਥ ਵਿੱਚ ਖੁੰਡੀ ਫੜ ਲਈ ਫੇਰ ਮਹਾਰਾਜ ਨੇ ਸੁਣਨੀ ਆ।
ਉਹ ਰਮਨ, ਕੋਈ ਗੱਲ ਨਹੀਂ ਆ, ਥੋੜਾ ਜਿਹਾ ਯਕੀਨ ਹੋਣਾ ਚਾਹੀਦਾ ਵਾ ਮਹਾਰਾਜ ਤੇ। ਮਹਾਰਾਜ ਸਭ ਕੁਝ ਬਦਲ ਕੇ ਰੱਖ ਦਿੰਦਾ, ਤੈਨੂੰ ਪਤਾ ਨਹੀਂ ਇਸ ਗੱਲ ਦਾ।
ਚੱਲ ਅਜੇ ਇਹ ਚੰਗੀ, ਮੁੰਡਾ ਬੂਹੇ ਵੱਜੇ ਵੇਖ ਕੇ ਗੇਟ ਗਾੜੀ ਖਲੋਤਾ ਸੀ ਤੇ ਆਂਦੀ ਮੈਂ ਘਰ ਖੜ ਕੇ ਤੇ ਰੋਟੀ ਪਾਣੀ ਫਿਰ ਖਵਾਲਤਾ ਸੀਗਾ।
ਉਹ ਚੱਲ ਇੰਨਾ ਹੀ ਬੜਾ ਵਾ, ਜੇ ਨਾ ਵੀ ਖਵਾਲਦੀ ਤੇ ਕੀ ਕਹਿਣਾ ਸੀ?
ਇਹ ਇਸ ਗੱਲੋਂ ਹੈਗੀ ਆ, ਇਹ ਮੈਨੂੰ ਫਿਕਰ ਨਹੀਂ ਹੁੰਦਾ। ਤਾਂ ਆਂਦੀ ਸੀ ਅਗਾਂਹ ਜਾਣਾ ਹੁੰਦਾ ਤੇ ਮੈਨੂੰ ਦੱਸ ਕੇ ਜਾਇਆ ਕਰ, ਫਿਰ ਮੇਰਾ ਧਿਆਨ ਹੁੰਦਾ ਇੱਧਰ ਨੂੰ। ਤੇ ਜੇ ਨਾ ਆਂਦੀ ਮੈਂ ਵੇਂਦੀ ਤੇ ਮੁੰਡੇ ਨੇ ਖਲੋਤੇ ਰਹਿਣਾ ਸੀ ਉੱਥੇ, ਬੈਗ ਸੁੱਟ ਕੇ ਚੱਲ ਜਾਣਾ ਸੀ।
ਉਹ ਮੈਂ ਤੇ ਸੋਚਿਆ ਵੀ ਰਮਨ ਆ ਗਈ ਹੋਣੀ ਆ, ਤੇ ਤੂੰ ਤੇ ਆਈ ਨਹੀਂ। ਮੈਂ ਤੇ ਜਦੋਂ ਜੰਦਰਾ ਵੇਖਿਆ।
ਤੁਹਾਨੂੰ ਪਤਾ ਹੀ ਆ, ਮਾਤਾ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਅਜੇ ਮੈਨੂੰ ਦੋਵੇਂ ਮਾਂ ਪੁੱਤਾਂ ਦੇ ਹੀ ਰਾਤ ਰਹੋ, ਮੈਂ ਹੀ ਕਿਹਾ ਵੀ ਮੈਂ ਨਹੀਂ ਰਾਤ ਰਹਿਣਾ, ਉਹਨਾਂ ਦੀ ਰੋਟੀ ਕਿੰਨੇ ਪਕਾਉਣੀ ਆ, ਤਾਂ ਕਰਕੇ ਮੈਂ ਆਈ ਆ। ਉਹਨੂੰ ਵੀ ਇਹੋ ਹੁੰਦਾ ਵਾ ਵੀ ਆਈ ਆ ਤੇ ਹੁਣ ਰਾਤ ਰਹੂਗੀ ਤੇ ਗੱਲਾਂ ਬਾਤਾਂ ਕਰਾਂਗੇ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਵਾ।
ਤੇ ਮੈਨੂੰ ਆਪਣੇ ਘਰ ਦੀ ਖਿੱਚ ਮਾਰਦੀ ਆ ਵੀ ਮੈਂ ਵੀ ਆਪਣੇ ਘਰ ਬਾਹਰ ਜਾ ਕੇ ਵੇਖਣਾ ਵਾ। ਚੱਲ ਆ ਛਿੱਟਾਂ ਜਿਹੀਆਂ ਆ ਗਈਆਂ ਜੇ ਤੇ ਮੈਂ ਚੁੱਲ੍ਹਾ ਚਾਲਾ ਢੱਕ ਲਾਂ ਹੁਣ।
ਚੱਲ ਢੱਕ ਲਾ ਫਿਰ, ਮੈਂ ਵੀ ਵੇਖਾਂ ਕੋਈ ਕੰਮ।